ਹੂੰ
ਵਸੀਅਤ ਵਿੱਚ ਜੇਕਰ ਵਾਰਸ ਕੋਈ ਘੱਟ ਦੱਸ ਦੇਵੇ, ਜਿਵੇਂ ਕੁਰਸੀਨਾਮੇ ਵਿੱਚ ਗੱਲ ਕਰਦੇ ਹਾਂ, ਉਰੇ ਵੀ ਦਿੱਕਤ ਆ ਜਾਂਦੀ ਆ।
ਹੂੰ ਹੂੰ ਉਹ ਤਾਂ ਆਊਗੀ ਆਊਗੀ। ਉਹਦੇ ਵਿੱਚ ਤਾਂ ਸਮਾਂ ਕਿ ਜਿਹੜੇ ਵਸੀਅਤ ਲਿਖਦੇ ਨੇ ਨਾ, ਉਹਦੇ ਵਿੱਚੋਂ ਆਪਦੇ ਸਾਰੇ ਵਾਰਸਾਂ ਦਾ ਨਾਮ ਲਿਖ ਦਿੰਦਾ ਹੈ।
ਹਾਂਜੀ ਹਾਂ।
ਜਿਹੜਾ ਵਸੀਅਤ ਲਿਖਣ ਵਾਲਾ ਹੈ ਨਾ, ਜਿਹੜੀ ਆਪਾਂ ਰਜਿਸਟਰਡ ਵਸੀਅਤ ਕਰਦੇ ਹਾਂ, ਉਹਦੇ ਵਿੱਚ ਸਾਰੇ ਵਾਰਸ ਸ਼ੋਅ ਕੀਤੇ ਜਾਂਦੇ ਨੇ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਸਪੋਜ਼ ਕਰੋ ਆਪਾਂ ਕੁੜੀਆਂ ਨੂੰ ਜ਼ਮੀਨ ਨਹੀਂ ਦੇਣੇ ਚਾਹੁੰਦੇ, ਉਹਦੇ ਵਿੱਚ ਲਿਖਿਆ ਜਾਂਦਾ ਮੇਰੇ ਇੰਨੀਆਂ ਕੁੜੀਆਂ ਨੇ, ਇਹਨਾਂ ਦੇ ਮੈਂ ਵਿਆਹ ਕਰ ਚੁੱਕਿਆ ਜਾਂ ਇਹਦੇ ਮੈਂ ਇੰਨੇ ਪੈਸੇ ਜਮ੍ਹਾਂ ਕਰਾ ਚੁੱਕਿਆ ਮੇਰੀ ਘਰ ਵਾਲੀ ਦੇ ਖਾਤੇ ਦੇ ਵਿੱਚ, ਕੱਲ੍ਹ ਨੂੰ ਉਹਦੇ ਜਾਣੀ ਕਿ ਉਹਦੇ ਵਿਆਹ 'ਤੇ ਖਰਚ ਹੋਣਗੇ ਅਤੇ ਮੈਂ ਹੁਣ ਇਹਨੂੰ ਜ਼ਮੀਨ 'ਚੋਂ ਹਿੱਸਾ ਨਹੀਂ ਦੇਣਾ ਚਾਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ।
ਵਾਰਸ ਤਾਂ ਉਹਦੇ ਵਿੱਚ ਸਾਰੇ ਸ਼ੋਅ ਕੀਤੇ ਜਾਂਦੇ ਨੇ ਅਤੇ ਕਰਨੇ ਵੀ ਚਾਹੀਦੇ ਨੇ।
ਠੀਕ ਹੈ ਜੀ।
ਜੇ ਆਪਾਂ ਕਿਸੇ ਨੂੰ ਛੱਡ ਦਿੰਦੇ ਹਾਂ ਨਾ ਵਾਰਸ ਨੂੰ, ਉਹ 'ਚ ਕੱਲ੍ਹ ਨੂੰ ਆਪਾਂ ਨੂੰ ਉਹਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ।
ਠੀਕ ਹੈ ਜੀ। ਹਾਂ। ਠੀਕ ਹੈ ਜੀ।
ਉਹ 'ਚ ਆਪਾਂ ਸਿੱਧੀ ਜਾਣੀ ਕਿ ਨੰਬਰਦਾਰ ਵੀ ਫਸੂਗਾ, ਆਪਾਂ ਵੀ ਫਸਾਂਗੇ। ਕਿਉਂ ਆਪਾਂ ਵਸੀਅਤ ਆਪਾਂ ਜਾਣੀ ਕਿ ਜੇ ਵਸੀਅਤ ਨਹੀਂ ਵੀ ਕਰਾਉਣੀ ਚਾਹੁੰਦੇ, ਜੇ ਕਿਸੇ ਨੂੰ ਛੱਡਣਾ ਵੀ ਚਾਹੁੰਦੇ ਆਪਾਂ, ਉਹਦਾ ਆਪਾਂ ਬਲੱਡ ਰਿਲੇਸ਼ਨ 'ਚ ਰਿਸ਼ਤੀ ਜਾਣੀ ਕਿ ਜਿਹਦੇ ਮਰਜ਼ੀ ਨਾਲ ਕਰਾ ਦਿਓ ਆਪਾਂ,
ਕਿਉਂ ਮੁਸੀਬਤ ਸਹੇੜੀ ਹੈ। ਹਾਂਜੀ ਹਾਂ। ਠੀਕ ਹੈ ਜੀ। ਫਿਰ ਹੋ ਸਕਦਾ
ਪਰ ਕੁਰਸੀਨਾਮੇ 'ਚ ਛੱਡਣਾ ਕੋਈ ਚੰਗੀ ਗੱਲ ਨਹੀਂ। ਮੈਂ ਨਹੀਂ ਇਸ ਗੱਲ ਦੀ ਰਾਏ ਦਊਂਗਾ ਵੀ ਕੁਰਸੀਨਾਮੇ 'ਚ ਕਿਸੇ ਨੂੰ ਛੱਡਣਾ ਚਾਹੀਦਾ।
ਜੀ। ਇੱਕ ਪੁਰਾਣੀ ਗਹਿਣੇ ਪਈ ਜ਼ਮੀਨ ਕਿਵੇਂ ਫੱਕ ਹੋਵੇਗੀ? ਜਿਹੜੇ ਬੰਦੇ ਨੇ ਗਹਿਣੇ ਲਈ ਸੀ ਜ਼ਮੀਨ, ਉਹ ਬੰਦਾ ਸਵਰਗਵਾਸ ਹੋ ਗਿਆ, ਉਹਦੇ ਅੱਗੇ ਕੋਈ ਵੀ ਵਾਰਸ ਨਹੀਂ ਹੈਗਾ।
ਇਹ ਤਾਂ ਨਹੀਂ ਹੋ ਸਕਦਾ ਵਾਰਸ ਕੋਈ ਵੀ ਨਹੀਂ ਹੈਗਾ, ਵਾਰਸ ਉਹਦਾ ਗਾਹਾਂ ਭਰਾ ਹੋਣਗੇ, ਭਰਾ ਦੇ ਬੱਚੇ ਹੋਣਗੇ।
ਠੀਕ ਹੈ ਜੀ।
ਇਹ ਤਾਂ ਹੋ ਨਹੀਂ ਸਕਦਾ ਵਾਰਸ ਹੈ ਨਹੀਂ, ਵਾਰਸ ਤਾਂ ਹੋਣਗੇ ਲਾਜ਼ਮੀ।
ਠੀਕ ਆ।
ਹਾਂ, ਉਹਨਾਂ ਵਾਰਸਾਂ ਦਾ ਜਿਹੜੇ ਵੀ ਉਹਦੇ ਵਾਰਸ ਬਣਦੇ ਨੇ ਜਾਇਜ਼, ਉਹਨਾਂ ਦੇ ਨਾਂ ਇੰਤਕਾਲ ਕਰਾਉਣ ਤੋਂ ਬਾਅਦ ਜੇ ਉਹ ਬੰਦੇ ਨੇ ਜਿਹੜੇ ਲਵੇ ਪਹਿਲਾਂ ਗਹਿਣੇ ਸੀ ਉਹਦੀ ਡੈਥ ਹੋ ਚੁੱਕੀ ਹੈ, ਤਾਂ ਉਹ ਇੱਕ ਵਿਰਾਸਤ ਦਾ ਇੰਤਕਾਲ, ਉਹ ਵਿਰਾਸਤ ਮੁਰਤ ਹੀ ਨਹੀਂ ਵੀ ਜਿਹੜਾ ਮੁਰਤ ਹੀ ਨਹੀਂ ਤੇ ਉਹ ਮਰ ਚੁੱਕਿਆ, ਉਹਦੇ ਆਹ ਫਲਾਣੇ ਫਲਾਣੇ ਵਾਰਸ ਨੇ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਆ ਜੀ।
ਜਿਹੜੇ ਬੰਦਿਆਂ ਨੂੰ ਵਿਰਾਸਤ ਜਾਊਗੀ ਉਹ ਬੰਦੇ ਗਾਹਾਂ ਫਿਰ ਪੈਸੇ ਲੈ ਕੇ ਉਹਨੂੰ ਰਸੀਦ ਦੇਣਗੇ ਵੀ ਅਸੀਂ ਆਹ ਇੰਨੇ ਪੈਸੇ 'ਚ ਗਹਿਣੇ ਦੀ ਜ਼ਮੀਨ ਅਸੀਂ ਵਸੂਲ ਪਾ ਲਈ।
ਹਾਂਜੀ। ਹਾਂਜੀ ਹਾਂ।
ਉਹਦਾ ਬਕਾਇਦਾ ਵਿਰਾਸਤ ਦਾ ਇੰਤਕਾਲ ਹੋਣ ਤੋਂ ਬਾਅਦ ਹੀ, ਜਾਣੀ ਕਿ ਵਿਰਾਸਤ ਮੁਰਤੀਨ ਦਾ ਇੰਤਕਾਲ ਹੋਣ ਤੋਂ ਬਾਅਦ, ਫੱਕ ਦੀ ਰਸੀਦ ਦੇਣ ਤੋਂ ਬਾਅਦ ਪਟਵਾਰੀ ਲਵੇ ਇੰਤਕਾਲ ਦਰਜ ਹੋ।
ਹਾਂਜੀ ਹਾਂ। ਠੀਕ ਆ ਜੀ। ਠੀਕ ਆ। ਇੱਕ ਵਸੀਅਤ ਕਰਵਾਉਣੀ ਕਿੰਨੀ ਕੁ ਜ਼ਰੂਰੀ ਆ?
ਵਸੀਅਤ ਕਰਵਾਉਣੀ ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ ਆ।
ਨਹੀਂ ਬਾਅਦ ਚ ਕੁੜੀਆਂ ਦੇ ਨਾਂ ਜ਼ਮੀਨ ਚੜ੍ਹ ਜਾਂਦੀ ਹੈ, ਕੁੜੀਆਂ ਕਈ ਵਾਰੀ ਹਿੱਸਾ ਲੈਣਾ ਵੀ ਨਹੀਂ ਚਾਹੁੰਦੀਆਂ ਹੁੰਦੀਆਂ, ਗਾਹਾਂ ਕਈ ਵਾਰੀ ਉਹਨਾਂ ਦੇ ਸੱਸ ਜਾਂ ਕੋਈ ਆਦਮੀ ਹੁੰਦਾ ਉਹ ਕਈ ਵਾਰੀ ਮਜਬੂਰ ਕਰਦਾ ਵੀ ਆਪਾਂ ਤਾਂ ਹਿੱਸਾ ਲਵਾਂਗੇ, ਆਪਾਂ ਨਹੀਂ ਛੱਡਣਾ ਹੈਗਾ, ਆਪਾਂ ਨਹੀਂ ਨਾਂ ਲਵਾਉਣੀ ਹੈਗੀ।
ਹਾਂਜੀ। ਹਾਂਜੀ ਹਾਂ। ਮਤਲਬ ਕਾਫੀ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ। ਹਾਂਜੀ ਹਾਂ ਹਾਂ ਹਾਂ।
ਉਹ ਜਾਣੀ ਕਿ ਜੇ ਉਹਦੇ ਨਾਂ ਜ਼ਮੀਨ ਚੜ੍ਹ ਗਈ ਫਿਰ ਬਹੁਤ ਦਿੱਕਤਾਂ ਹੁੰਦੀਆਂ ਨੇ ਵੀ ਜਦ ਵਸੀਅਤ ਤਾਂ ਕਰਾ ਲੈਣੀ ਚਾਹੀਦੀ ਹੈ ਮੇਰੇ ਹਿਸਾਬ 'ਚ ਤਾਂ।
ਠੀਕ ਆ। ਠੀਕ ਆ ਜੀ। ਠੀਕ। ਇੱਕ ਬਿਲਾ ਰਹਿਣ ਕੀ ਹੁੰਦਾ ਜੀ?
ਬਿਲਾ ਰਹਿਣ ਬਿਨਾਂ ਗਹਿਣੇ ਤੋਂ,
ਠੀਕ ਆ।
ਇੱਕ ਤਾਂ ਹੁੰਦੀ ਹੈ ਰਹਿਣ ਵੀ ਫਲਾਣੇ ਬੰਦੇ ਦਾ ਹਿੱਸਾ ਆਪਦਾ ਗਹਿਣੇ ਕਰਤਾ, ਉਹ 'ਚ ਦੋ ਹਿੱਸੇਦਾਰ ਨੇ, ਕਿਸੇ ਬੰਦੇ ਨੇ ਤਾਂ ਆਪਦਾ ਹਿੱਸਾ ਗਹਿਣੇ ਕਰਤਾ, ਕਿੰਨਾ ਉਹਦਾ ਹਿੱਸਾ ਬਣਦਾ, ਸਪੋਜ਼ ਕਰੋ ਉਹਨੂੰ 4 ਕਿੱਲੇ ਆਉਂਦੇ ਤੇ 1 ਕਿੱਲਾ ਗਹਿਣਾ ਕਰਤਾ, ਤਾਂ ਉਹਦਾ 1/2 ਚੋਂ ਜਾਣੀ ਕਿ ਹਿੱਸਾ ਬਣਾਇਆ ਜਾਊਗਾ ਵੀ ਇਹਦਾ 8ਵਾਂ ਹਿੱਸਾ ਇਹਨੇ ਜਾਣੀ ਕਿ ਇਹਨੇ ਰਹਿਣਾ ਤੇ ਬਾਕੀ ਜਿਹੜਾ 3/8 ਹਿੱਸਾ ਉਹ ਬਿਲਾ ਰਹਿਣਾ।
ਹਾਂਜੀ ਹਾਂ। ਠੀਕ। ਹਾਂਜੀ ਹਾਂ। ਠੀਕ ਹੈ ਜੀ।
ਤੇ ਦੂਏ ਹਿੱਸੇਦਾਰ ਨੂੰ ਵੀ ਲਿਖਿਆ ਜਾਊ ਬਿਲਾ ਰਹਿਣ ਵੀ ਇਹਨੇ ਨਹੀਂ ਕੋਈ ਗਹਿਣੇ ਕੀਤੀ ਹੈਗੀ। ਬਿਲਾ ਰਹਿਣ ਦਾ ਮਤਲਬ ਬਿਨਾਂ ਗਹਿਣੇ ਤੋਂ।
ਠੀਕ ਹੈ ਜੀ। ਬਿਨਾਂ ਗਹਿਣੇ ਤੋਂ।
ਹਾਂ ਜੀ ਹਾਂ।
ਠੀਕ ਹੈ ਜੀ।
ਇੱਕ ਬਾਈ ਕਹਿੰਦਾ ਮੈਂ ਆਪਣੇ ਕਹਿੰਦਾ ਪਲਾਟ ਦੀ ਫਰਦ ਕਢਵਾਉਣੀ ਹੈ, ਉਸ ਵਿੱਚ ਮੇਰਾ ਨਾਮ ਨਹੀਂ ਆ ਰਿਹਾ, ਕੀ ਕਾਰਨ ਹੋ ਸਕਦਾ ਨਾਮ ਨਾ ਆਉਣਾ ਫਰਦ ਵਿੱਚ?
ਫਰਦ ਵਿੱਚ ਨਾਮ ਫਿਰ ਇਹਨੇ ਇੰਤਕਾਲ ਨਹੀਂ ਨਾ ਕਰਾਇਆ ਹੋਣਾ ਜੀ ਬੰਦੇ ਨੇ।
ਅੱਛਾ ਜੀ।
ਜੇ ਰਜਿਸਟਰੀ ਦਾ ਇੰਤਕਾਲ ਕਰਾਇਆ ਹੁੰਦਾ, ਇੰਤਕਾਲ ਦਾ ਅਮਲ ਆ ਗਿਆ ਹੁੰਦਾ ਜਮ੍ਹਾਂ ਵਿੱਚ, ਤਾਂ ਫਿਰ ਤਾਂ ਉਹਦੇ ਨਾਂ ਦੀ ਫਰਦ ਨਿਕਲਣੀ ਚਾਹੀਦੀ ਸੀ।
ਹਾਂਜੀ। ਠੀਕ ਆ। ਵੀ ਨਾ
ਇੰਤਕਾਲ ਨਾ ਕਈ ਵਾਰੀ ਕਿਸੇ ਨਾ ਕਿਸੇ ਕਾਰਨ ਨਾ ਮਨਜ਼ੂਰ ਹੋ ਗਿਆ ਹੋਵੇ, ਇੰਤਕਾਲ ਨਾ ਹੋਇਆ ਹੋਵੇ, ਜਾਂ ਜਮ੍ਹਾਂ ਚ ਆਮਲ ਹੋਣ ਤੋਂ ਰਹਿ ਗਿਆ ਹੋਵੇ, ਇੰਤਕਾਲ ਕਰਾ ਲਿਆ ਹੋਵੇ, ਜਮ੍ਹਾਂ ਦੀ ਜਿਸ ਟਾਈਮ ਬਣਦੇ ਉਸ ਟਾਈਮ ਅਮਲ ਹੋਣ ਤੋਂ ਰਹਿ ਗਿਆ ਹੋਵੇ।
ਠੀਕ ਠੀਕ ਆ। ਠੀਕ ਆ।
ਜੇ ਅਮਲ ਹੋਣ ਤੋਂ ਰਹਿ ਗਿਆ ਤਾਂ ਪਟਵਾਰੀ ਲਵੇ ਦੱਸ ਕੇ ਉਹਦਾ ਆਪਾਂ ਫਰਦ ਬਦਲ ਬਣਵਾ ਕੇ ਅਮਲ ਕਰਾ ਸਕਦੇ।
ਅਮਲ ਕਰਵਾ ਸਕਦੇ ਹਾਂ। ਠੀਕ ਹੈ ਜੀ। ਇੱਕ ਨਾਨਾ ਦੋਤੇ ਨੂੰ ਜ਼ਮੀਨ ਗਿਫਟ ਕਰ ਸਕਦਾ? ਨਾਨਾ ਦੋਤੇ ਨੂੰ।
ਨਾਨਾ ਦੋਤੇ ਨੂੰ ਜ਼ਮੀਨ ਤਾਂ ਗਿਫਟ ਕਰ ਸਕਦਾ ਜੇ ਉਹਦੇ ਆਪਦੇ ਬੱਚੇ ਬੁੱਚੇ ਨਹੀਂ ਹੈਗੇ ਕੋਈ।
ਅੱਛਾ, ਫੇਰ ਕਰ ਸਕਦਾ।
ਹਾਂ, ਦੇਖੋ ਕੋਈ ਨਾ ਕੋਈ ਕਾਰਨ ਤਾਂ ਹੁੰਦਾ ਹੀ ਹੈ ਨਾ ਜੀ।
ਠੀਕ ਆ।
ਦੋਤੇ ਨੂੰ ਜੇ ਉਹਦੇ ਆਪਦੇ ਕੋਈ ਔਲਾਦ ਨਹੀਂ ਹੋਊਗੀ ਤਾਂ ਕਰੂਗਾ ਨਾ, ਕੁੜੀ ਦੀ ਬਜਾਏ ਸਿੱਧਾ ਦੋਤੇ ਨੂੰ ਕਰਾਤੀ ਅਗਲੇ।
ਤਾਂ ਕਰੂਗਾ। ਸਿੱਧਾ ਦੋਤੇ ਨੂੰ ਕਰਾ ਰਿਹਾ।
ਹਾਂ, ਮੁੰਡਾ ਨਹੀਂ ਹੋਣਾ ਕਿਸੇ ਦੇ,
ਠੀਕ ਹੈ ਜੀ।
ਕਰਾ ਸਕਦਾ ਨਾਨਾ ਦੋਤੇ ਨੂੰ।
ਇੱਕ ਮਰੂਸੀ, ਗੈਰ ਮਰੂਸੀ।
ਮਰੂਸੀ ਜਾਂ ਗੈਰ ਮਰੂਸੀ ਹੋਊਗਾ।
ਗੈਰ ਮਰੂਸੀ ਹੋਊਗਾ ਜੀ।
ਹਾਂ, ਇੱਕ ਹੁੰਦਾ ਮਰੂਸ, ਇੱਕ ਹੁੰਦਾ ਗੈਰ ਮਰੂਸੀ।
ਹਾਂਜੀ, ਗੈਰ ਮਰੂਸੀ।
ਜਿਹੜਾ ਮਰੂਸ ਹੁੰਦਾ ਉਹ ਪੱਕੇ ਮੁਜ਼ਾਰੇ ਹੁੰਦੇ ਨੇ, ਗੈਰ ਮਰੂਸੀ ਕੱਚੇ ਮੁਜ਼ਾਰੇ ਹੁੰਦੇ ਨੇ।
ਅੱਛਾ ਜੀ।
ਜਿਹੜਾ ਮਰੂਸ ਮੁਜ਼ਾਰਾ ਹੁੰਦਾ ਉਹ ਤਾਂ ਇੱਕ ਕਿਸਮ ਦਾ ਮਾਲਕ ਹੀ ਹੁੰਦਾ ਜ਼ਮੀਨ ਦਾ, ਪਰ ਉਹਦੇ ਕਾਗਜ਼ਾਂ 'ਚ ਮਾਲਕੀ ਨਹੀਂ ਚੜ੍ਹੀ ਹੁੰਦੀ।
ਠੀਕ ਹੈ ਜੀ।
ਮਾਲਕੀ ਪੁਰਾਣੇ ਸਰਦਾਰਾਂ ਦੇ ਟਾਈਮ 'ਚ ਜ਼ਮੀਨਾਂ ਮੁਜ਼ਾਰਿਆਂ ਨੂੰ ਦਿੱਤੀਆਂ ਹੋਈਆਂ ਹੁੰਦੀਆਂ ਸੀ।
ਹਾਂਜੀ ਹਾਂ।
ਉਹ ਕਈ ਵਾਰੀ ਪੱਕੇ ਮੁਜ਼ਾਰਿਆਂ ਜਿਹੜਾ ਉਹਦਾ ਮਾਲਕੀ ਹੱਕ ਜਾਣੀ ਕਿ ਕੋਰਟ 'ਚੋਂ ਵੀ ਕਰਾ ਸਕਦੇ ਨੇ ਆਪਦਾ।
ਠੀਕ ਹੈ ਜੀ।